ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਸਵੇਰ ਦੇ ਵੱਜ ਗਏ ਨੇ 5:30 ਤੇ ਮੈਂ ਧਾਰਾਂ ਚੋ ਆਈ ਤੇ ਝਾੜੂ ਵਗੈਰਾ ਸਾਰਾ ਵਿਹੜੇ 'ਚ ਲਾਤਾ। ਤੇ ਹੁਣ ਮੈਂ ਲੱਗੀ ਸੀਗੀ ਬਾੜੀ ਨੂੰ ਲਵਾਉਣ। ਬਾੜੀ ਕਾਫੀ ਬਿਲਕੁਲ ਸੁੱਕੀ ਪਈ ਸੀਗੀ, ਕਿਉਂਕਿ ਤੂੜੀ ਕਰਨ ਕਰਕੇ ਜਿਹੜੀ ਰੀਣ ਜਿਹੀ ਚੜ੍ਹ ਗਈ ਸੀਗੀ। ਨਹੀਂ ਜਿਹੜੇ ਪਿਆਜ਼ ਨੇ, ਫਿਰ ਪਿਆਜ਼ ਤਾਂ ਤੀਏ ਚੌਥੇ ਦਿਨ ਪਾਣੀ ਭਾਲਦੇ ਨੇਗੇ, ਨਹੀਂ ਫਿਰ ਵੱਧਦੇ ਫੁੱਲਦੇ ਨਹੀਂ ਹੈਗੇ ਜੇ ਨਾ ਜਲਦੀ ਪਾਣੀ ਲਗਾ। ਤੇ ਬਸ ਸ਼ਾਮ ਨੂੰ ਪਾਣੀ ਲਗਾਉਣਾ ਚਾਹੀਦਾ ਪਿਆਜ਼ ਨੂੰ, ਸਵੇਰੇ ਨਹੀਂ ਲਗਾਉਣਾ ਚਾਹੀਦਾ। ਪਰ ਸ਼ਾਮ ਨੂੰ ਲਾਈਟ ਬਹੁਤ ਲੇਟ ਆਉਂਦੀ ਆ। ਥੋੜ੍ਹਾ ਪਾਣੀ ਇੱਕ ਕਿਆਰੀ ਦਾ ਲੱਗ ਗਿਆ ਸੀ ਰਾਤ ਤੇ ਬਾਕੀ ਰਹਿ ਗਈ ਸੀਗੀ। ਰਾਤ ਵੀ ਥੋੜ੍ਹੀ ਹਨੇਰੀ ਕਰਕੇ ਲਾਈਟ ਚਲੀ ਗਈ ਸੀ, ਤੇ ਇਸ ਕਰਕੇ ਮੈਂ ਜਲਦੀ ਉੱਠ ਕੇ ਪਾਣੀ ਲਗਾ ਦਿੰਦੀ ਹਾਂ, ਫਿਰ ਨਹੀਂ ਲਾਈਟ ਚਲੀ ਜਾਂਦੀ ਹੈ 9 ਵਜੇ ਨੂੰ, ਤੇ ਫਿਰ ਬੱਚੇ ਤੋਰਨ ਦਾ ਕੰਮ ਹੋ ਜਾਂਦਾ ਸਕੂਲ 'ਚ, ਕਾਫੀ ਟਾਈਮ ਲੱਗ ਜਾਂਦਾ, ਘੰਟਾ ਇੱਕ ਲੱਗ ਜਾਂਦਾ। ਤੇ ਮੱਝਾਂ ਮੁੱਝਾਂ ਬੰਨ੍ਹ ਕੇ ਮੈਂ ਧਾਰਾਂ ਚੋ ਲਈਆਂ ਨੇਗੀਆਂ ਤੇ ਮੈਂ ਹੁਣ ਬਲੌਗ ਸਟਾਰਟ ਕਰਨ ਲੱਗ ਗਈ ਸੀ। ਵੀਡੀਓ ਐਂਡ ਤੁਸੀਂ ਜ਼ਰੂਰ ਬਣੇ ਰਹੋ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਮੇਰੀ ਵੀਡੀਓ ਨੂੰ, ਬਹੁਤ ਬਹੁਤ ਧੰਨਵਾਦ ਜੀ। ਤੇ ਉਮੀਦ ਹੈ ਤੁਸੀਂ ਅੱਗੇ ਵੀ ਐਵੇਂ ਮੈਨੂੰ ਸਪੋਰਟ ਕਰੋਗੇ। ਤੇ ਨਵਾਂ ਚੈਨਲ ਆ, ਪਲੀਜ਼ ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਚੈਨਲ ਦਾ ਗਰੋ ਵੀ ਨਹੀਂ ਕਰਦਾ ਹੈਗਾ। ਤੇ ਬਹੁਤ ਸੋ ਮੱਚ ਜੇ ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਚਲੋ ਇਸ ਨੂੰ ਦਿਖਾਉਣੇ ਆ ਬਾਹਰ ਦਾ ਵਿਊ, ਬਾਹਰ ਚੱਲਦੇ ਹਾਂ। ਤੇ ਵਿੱਚੋਂ ਮੈਂ ਕਿਹਾ ਕੱਖ ਵੀ ਕੱਢ ਦਿੰਦੀ ਹਾਂ ਥੋੜ੍ਹੇ ਜਿਹੜੇ ਵਿੱਚ ਕੱਖ ਹੋ ਰਹਿਣਗੇ। ਇੱਕ ਵਾਰ ਹੋਰ ਗੁਡਾਈ ਭਾਲ ਦੇਣੀ, ਉਸ ਤੋਂ ਬਾਅਦ ਫਿਰ ਪੱਟੇ ਜਾਣਗੇ ਪਿਆਜ਼। ਜਿਹੜੀਆਂ ਭੁੱਖਾਂ ਨੇਗੀਆਂ ਉਹ ਸੁੱਕਣ ਲੱਗ ਗਏ ਨੇਗੇ, ਬਸ ਜਦੋਂ ਜ਼ਮੀਨ ਸੁੱਕਣ ਲੱਗ ਗਈਆਂ ਤਾਂ ਫਿਰ ਪੱਟੇ ਜਾਣਗੇ। ਥੋੜ੍ਹੇ ਜਿਹੇ ਪਸੇਤੇ ਸੀਗੇ ਪਿਆਜ਼।
ਤੇ ਸਵੇਰੇ ਸਵੇਰੇ ਗੁਰਬਾਣੀ ਦੀ ਆਵਾਜ਼ ਤੇ ਪੰਛੀਆਂ ਦੀ ਆਵਾਜ਼ ਮਨ ਨੂੰ ਜਿਹੜੀ ਸ਼ਾਂਤੀ, ਸਕੂਨ ਮਿਲਦਾ। ਪੰਛੀ ਵੀ ਆਪਣੇ ਘਰੇ ਫੇਰ ਆਉਂਦੇ ਨੇ, ਆਪਣੇ ਆਲੇ ਦੁਆਲੇ ਦਰਖਤ ਹੋਣਗੇ, ਪੇੜ ਪੌਦੇ ਹੋਣਗੇ। ਤੇ ਸਾਡੇ ਕਾਫੀ ਸਾਨੂੰ ਦੇਖਣ ਨੂੰ ਮਿਲਣਗੇ ਦਰਖਤ ਨੇ ਸਾਰੇ ਆਲੇ ਦੁਆਲੇ ਖੇਤ ਦੇ ਵਿੱਚ। ਅਸੀਂ ਵੀ ਬਹੁਤ ਘੱਟ ਦਰਖਤ ਪੱਟਦੇ ਹਾਂ ਤੇ ਲਗਾਉਣੇ ਹਰ ਸਾਲ, ਜਿੰਨੀ ਵੀ ਕੋਸ਼ਿਸ਼ ਹੁੰਦੀ ਹੈਗੀ। ਪਲੀਜ਼ ਦਰਖਤ ਜਿੰਨੇ ਪੇੜ ਪੌਦੇ ਵੱਧ ਤੋਂ ਵੱਧ ਲਗਾਇਆ ਕਰੋ ਤੇ ਆਪਣੇ ਪੰਜਾਬ ਨੂੰ ਹਰਾ ਭਰਾ ਰੱਖੀਏ, ਤੇ ਕਿਉਂਕਿ ਆਪਣੇ ਜਿਹੜੇ ਦਰਖਤ ਨੇ ਬਹੁਤ ਜ਼ਿਆਦਾ ਘੱਟ ਗਏ ਨੇਗੇ। ਤੇ ਇੱਕ ਰਿਪਨ ਜੋਤ ਚੋਗਾ ਪਾ ਦਿੰਦੀ ਹੈ ਤੀਏ ਦਿਨ, ਕਣਕ ਚੌਲ ਜਿਵੇਂ ਸਾਰਾ ਸਤਨਾਜਾ ਹੁੰਦਾ, ਉਹ ਪੰਛੀਆਂ ਨੂੰ ਬਹੁਤ ਜ਼ਿਆਦਾ ਪਾਉਂਦੀ ਹੈਗੀ ਰਿਪਨ ਜੋਤ। ਤੇ ਆਪਣੇ ਪੰਛੀ ਜਿਹੜੇ ਚਿੜੀਆਂ ਨੇਗੀਆਂ ਬਹੁਤ ਜ਼ਿਆਦਾ ਆਉਂਦੀਆਂ ਨੇਗੀਆਂ, ਕਿਉਂਕਿ ਜਿੱਥੇ ਉਹਨਾਂ ਨੂੰ ਨਾ ਖਾਣ ਨੂੰ ਮਿਲਦਾ ਨਾ, ਪੰਛੀ ਵੀ ਉੱਥੇ ਆਉਂਦੇ ਨੇਗੇ। ਉਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਇਹ ਕੰਮ ਦਾ, ਪੰਛੀਆਂ ਨਾਲ ਉਹਦੀ ਬਹੁਤ ਜ਼ਿਆਦਾ ਅਟੈਚਮੈਂਟ ਹੈਗੀ, ਬਹੁਤ ਜ਼ਿਆਦਾ ਚੋਗਾ ਪਾਉਂਦੀ ਹੈ, ਪਾਣੀ ਰੱਖਦੀ ਹੈਗੀ। ਤੇ ਬੱਚੇ ਨੂੰ ਆਪਾਂ ਨੂੰ ਕਹਿਣਾ ਵੀ ਚਾਹੀਦਾ, ਪਰ ਉਹਦੇ ਮਨ ਦੇ ਵਿੱਚ ਆਪਦੇ ਆਪ ਹੀ ਕੁਛ ਹੁੰਦੇ ਨੇ ਬੱਚੇ ਦੀ ਆਦਤਾਂ, ਜਿਨ੍ਹਾਂ ਨੂੰ ਆਪਾਂ ਨੂੰ ਸਿਖਾਉਣ ਦੀ ਲੋੜ ਨਹੀਂ ਹੁੰਦੀ, ਬੱਚਾ ਕੁਦਰਤ ਦੇ ਨਾਲ ਆਪੇ ਜੁੜ ਜਾਂਦਾ। ਉਹਨੂੰ ਬਹੁਤ ਜ਼ਿਆਦਾ ਸ਼ੌਂਕ ਹੈਗਾ ਤੇ ਪੰਛੀਆਂ ਨੂੰ ਪਾਣੀ ਪਾਉਣ ਦਾ, ਰੱਖਣ ਦਾ ਤੇ ਚੋਗਾ ਪਾਉਣ ਦਾ। ਉਹ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਪੰਛੀਆਂ ਨੂੰ ਜਿਹੜਾ ਚੋਗਾ ਆਪਣਾ ਪਾ ਕੇ ਫਿਰ ਜਾਂਦੀ ਹੁੰਦੀ ਹੈ, ਨਹੀਂ ਸ਼ਾਮ ਨੂੰ ਆ ਕੇ ਪਾਉਂਦੀ ਹੁੰਦੀ ਹੈ, ਨਹੀਂ ਸਵੇਰੇ ਪਾ ਜਾਂਦੀ ਹੁੰਦੀ ਹੈਗੀ। ਤੇ ਚਲੋ ਜੀ, ਤੇ ਪਾਣੀ ਸਾਰੇ ਕਿਆਰੀਆਂ ਨੂੰ ਲੱਗ ਗਿਆ। ਤੇ ਮੈਂ ਉਹ ਤੋਂ ਬਾਅਦ 'ਚ ਫਿਰ ਬੱਚਿਆਂ ਨੂੰ ਸਕੂਲ ਤੋਰ ਕੇ ਫਿਰ ਮੱਝਾਂ ਨਵਾਉਣੀਆਂ ਸਟਾਰਟ ਕਰੂੰਗੀ। ਸਵੇਰੇ ਸਵੇਰੇ ਬਹੁਤ ਸਾਰਾ ਕੰਮ ਹੋ ਜਾਂਦਾ, ਜੇ ਆਪਾਂ ਨੇ ਮੱਝਾਂ ਰੱਖੀਆਂ ਨੇਗੀਆਂ ਫਿਰ ਤਾਂ ਕਾਫੀ ਕੰਮ ਹੋ ਜਾਂਦਾ ਗਾ, ਕਿਉਂਕਿ ਸਾਡੇ ਮੱਝਾਂ ਵੀ 10-11 ਪਸ਼ੂ ਨੇ, ਟਾਈਮ ਲੱਗ ਜਾਂਦਾ ਨਵਾਉਣ ਨੂੰ। ਵੈਸੇ ਹੁਣ ਮੱਝਾਂ ਇੰਨਾ ਤਾਂ ਨਹੀਂ ਹੁਣ ਗੋਹਾ ਲੱਗਿਆ ਹੁੰਦਾ, ਕਿਉਂਕਿ ਹੁਣ ਮੌਸਮ ਜਿਹੜਾ ਖੁਸ਼ਕ ਜਿਹਾ ਹੋ ਰਿਹਾ ਹੈਗਾ। ਤੇ ਪਹਿਲਾਂ ਮੈਂ ਸਾਰੀ ਜਿਹੜੇ ਮੱਝਾਂ ਨੂੰ ਨਵਾ ਦਿੰਦੀ ਹੈਗੀ ਤੇ ਉਸ ਤੋਂ ਬਾਅਦ ਫਿਰ ਅੰਦਰ ਝਾੜੂ ਪੋਚਾ ਕਰੂੰਗੀ। ਤੇ ਮੈਂ ਇੱਥੇ ਵੀਡੀਓ ਦੀ ਜਿਹੜੀ ਸਪੀਡ ਹੈ ਜਿਹੜੀ ਥੋੜ੍ਹੀ ਤੇਜ਼ ਕਰਤੀ ਸੀ, ਕਿਉਂਕਿ ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ, ਕਿਉਂਕਿ ਇੰਨਾ ਟਾਈਮ ਕਿਸੇ ਕੋਲ ਨਹੀਂ ਹੁੰਦਾ ਵੀ ਇੰਨੀ ਲੰਮੀ ਵੀਡੀਓ ਦੇਖ ਸਕਣ। ਤੇ ਮੈਂ ਜ਼ਿਆਦਾ ਲੰਬੀ ਵੀਡੀਓ ਨਹੀਂ ਪਾਉਂਦੀ ਹੁੰਦੀ, 12 ਜਾਂ 13 ਮਿੰਟ ਜਾਂ 10 ਮਿੰਟ ਦੀ ਵੀਡੀਓ ਪਾਉਣੀ ਹੁੰਦੀ ਹੈਗੀ। ਤੇ ਇਹਦੇ ਨਾਲ ਹੱਥ ਦੇ ਵਿੱਚ ਜਿਹੜਾ ਹੱਥ ਨਾਲ ਮੱਝਾਂ ਬਹੁਤ ਜਲਦੀ ਨਵਾਈਆਂ ਜਾਂਦੀਆਂ ਨੇਗੀਆਂ, ਤੇ ਜਿਹੜੇ ਪਸ਼ੂਆਂ ਦੇ ਵਾਲ ਹੁੰਦੇ ਨੇ ਐਕਸਟਰਾ, ਉਹ ਵੀ ਨਾਲ ਦੀ ਨਾਲ ਉਤਰ ਜਾਂਦੇ ਨੇਗੇ, ਤੇ ਨਾਲ ਮੱਝਾਂ ਨਵਾਉਣੀਆਂ ਵੀ ਥੋੜ੍ਹੀਆਂ ਸੌਖੀਆਂ ਹੋ ਜਾਂਦੀਆਂ ਨੇਗੀਆਂ। ਅਸੀਂ ਡੇਲੀ ਤਾਂ ਮੱਝਾਂ ਨਹੀਂ ਨਵਾਉਂਦੇ ਹੈਗੇ, 4-5 ਦਿਨਾਂ ਮਗਰੋਂ ਨਵਾਉਂਦੇ ਨੇ, ਕਿਉਂਕਿ ਫੋਗਰ ਸਿਸਟਮ ਲੱਗਿਆ ਹੋਇਆ ਤੇ ਉਹਦੇ ਨਾਲ ਪਾਣੀ ਵੀ ਘੱਟ ਲੱਗਦਾ ਗਾ। ਨਹੀਂ ਜਿਹੜੀ ਪਾਣੀ ਦੀ ਵੇਸਟਿੰਗ ਡੇਲੀ ਬਹੁਤ ਜ਼ਿਆਦਾ ਹੁੰਦੀ ਹੈਗੀ। ਇੱਕ ਗਰਮੀਆਂ ਵਿੱਚ ਜਿਹੜਾ ਪਸ਼ੂਆਂ ਦਾ ਖਰਚਾ ਹੁੰਦਾ ਉਹ ਵੱਧ ਜਾਂਦਾ, ਜਿਹੜੀ ਦੁੱਧ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਂਦੀ ਹੈਗੀ।
ਸਰਦੀਆਂ ਵਿੱਚ ਤਾਂ ਹੁਣ ਅਸੀਂ ਜਿਵੇਂ ਨਾਲ 35-40 ਹਜ਼ਾਰ ਦੁੱਧ ਪਾ ਦਿੰਦੇ ਹਾਂ ਇੱਕ ਮੰਥ ਦਾ, ਮਹੀਨੇ ਦਾ, ਅਤੇ ਗਰਮੀਆਂ ਵਿੱਚ ਉਹੀ ਦੁੱਧ ਆ ਕੇ 15, 14-15 ਹਜ਼ਾਰ ਦਾ ਰਹਿ ਜਾਂਦਾ ਗਾ, ਕਿਉਂਕਿ ਦੁੱਧ ਵੀ ਜਿਹੜੇ ਪਸ਼ੂ ਗਰਮੀ ਨਾਲ ਸੁੱਕ ਜਾਂਦੇ ਨੇ ਅਤੇ ਬਾਕੀ ਪਸ਼ੂ ਬਾਖੜੇ ਹੋ ਜਾਂਦੇ ਨੇਗੇ। ਅਤੇ ਅੱਗੇ ਜਾ ਕੇ ਫਿਰ ਸਤੰਬਰ ਦੇ ਵਿੱਚ ਸੂਆ ਪੈਂਦਾ। ਮੱਝਾਂ ਨੇ ਆਪਣੇ ਤਿੰਨ ਸੂਣ ਵਾਲੀਆਂ, ਜਾ ਕੇ ਸਤੰਬਰ 'ਚ ਸੂਣਗੇ ਦੋ, ਅਤੇ ਇੱਕ ਮੱਝ ਸੂਗੀ ਜਾ ਕੇ ਦਸੰਬਰ ਜਨਵਰੀ ਦੇ ਮਹੀਨੇ 'ਚ ਜਾ ਕੇ ਸੂਗੀ। ਅਤੇ ਇਹ ਤਾਂ ਸਿਰਫ ਦੋ ਹੀ ਗਾਵਾਂ ਦੁੱਧ ਦਿੰਦੀਆਂ ਨੇ ਜਾਂ ਇੱਕ ਮੱਝ ਦੁੱਧ ਦਿੰਦੀ ਆ। ਸਰਦੀਆਂ ਵਿੱਚ ਪਸ਼ੂਆਂ ਦੀ ਇੰਨੀ ਸੰਭਾਲ ਨਹੀਂ ਹੁੰਦੀ, ਡੇਲੀ ਜਿਵੇਂ ਨਵਾਉਣਾ ਦੀ ਇੰਨੀ ਨਹੀਂ ਖੇਚਲਾ ਕਰਨੀ ਪੈਂਦੀ। ਗਰਮੀਆਂ ਵਿੱਚ ਪਸ਼ੂਆਂ ਨੂੰ ਦੋ ਦੋ ਵਾਰ ਨਵਾਉਣਾ ਪੈਂਦਾ। ਬਸ ਤਾਂ ਅਸੀਂ ਨਹੀਂ ਨਵਾਉਂਦੇ ਕਿਉਂਕਿ ਸਾਰਿਆਂ ਨਾਲੋਂ ਬੈਸਟ ਆ ਵੀ ਫੋਗਰ ਸਿਸਟਮ ਲਾਉਣ ਨਾਲ ਇਹੀ ਫਾਇਦਾ ਗਾ ਵੀ ਪਾਣੀ ਦੀ ਵੇਸਟਿੰਗ ਘੱਟ ਹੁੰਦੀ ਆ ਅਤੇ ਮੱਝਾਂ ਵੀ ਡੇਲੀ ਆਪਾਂ ਨੂੰ ਨਹੀਂ ਨਵਾਉਣੀ ਪੈਂਦੀਆਂ ਹੈਗੀਆਂ, ਜਿਵੇਂ ਦੂਏ ਦਿਨ ਚੰਗੀ ਤਰ੍ਹਾਂ ਨਵਾ ਦਿੰਦੇ ਹੈਗੇ ਅਤੇ ਬਾਕੀ ਫਿਰ ਉੱਪਰ ਜਿਹੜੇ ਫੁਹਾਰੇ ਚਲਾ ਦਿੰਦੇ ਹੈਗੇ ਅਤੇ ਉਹਨਾਂ ਨਾਲ ਮੱਝਾਂ ਨੂੰ ਨਵਾਉਣ ਦੀ ਘੱਟ ਲੋੜ ਪੈਂਦੀ ਆ ਅਤੇ ਮੱਝਾਂ ਨੂੰ ਵੀ ਆਰਾਮਦਾਰੀ ਰਹਿੰਦੀ ਹੈਗੀ, ਕਿਉਂਕਿ ਜਦੋਂ ਲੋ ਚੱਲ ਪੈਂਦੀ, ਪੱਖੇ ਗਰਮ ਹਵਾ ਮਾਰਨ ਲੱਗ ਜਾਂਦੇ ਨੇ ਅਤੇ ਉਹਨਾਂ ਨਾਲ ਪੱਖੇ ਠੰਡੀ ਹਵਾ ਮਾਰਦੇ ਨੇਗੇ ਅਤੇ ਨਾਲੇ ਆਪਣੀ ਪਾਣੀ ਦੀ ਵੇਸਟ ਵੀ ਬਹੁਤ ਘੱਟ ਹੁੰਦਾ। ਵੈਸੇ ਪਾਣੀ ਜਿਹੜਾ ਸਾਡਾ ਖੇਤ 'ਚ ਹੀ ਜਾਂਦਾ ਗਾ, ਪਰਾਂ ਨਹੀਂ ਜਾਂਦਾ ਹੈਗਾ, ਅਤੇ ਪਾਣੀ ਜਦੋਂ ਪਰਾਂ ਹੁੰਦਾ ਫਿਰ ਤਾਂ ਬਹੁਤ ਜ਼ਿਆਦਾ ਵੇਸਟਿੰਗ ਹੁੰਦੀ ਹੈ। ਅਤੇ ਇਹਦੇ ਨਾਲ ਜਿਹੜੀ ਆਪਣਾ ਬਰਸੀਨ ਵਗੈਰਾ ਰਮ ਜਾਂਦਾ ਪਾਣੀ ਦੇ ਨਾਲ, ਕੁਛ ਬਰਸੀਨ 'ਚ ਛੱਡ ਦਿੰਦੇ ਹੁੰਦੇ ਹਾਂ ਜਾਂ ਜਿਵੇਂ ਬਾੜੀ ਉਹ ਵੀ ਰਮਾ ਲੈਂਦੇ ਹੁੰਦੇ ਹੈਗੇ। ਅਤੇ ਫੀਡ ਦਾ ਖਰਚਾ ਵੱਧ ਜਾਂਦਾ ਗਰਮੀਆਂ ਵਿੱਚ, ਕਿਉਂਕਿ ਫੀਡ ਚਰੀ ਘੱਟ ਜਾਂਦੀ ਆ। ਮਹੀਨੇ ਇੱਕ ਮਹੀਨਾ ਬਹੁਤ ਔਖਾ ਇਹਨਾਂ ਸੰਨੀ ਜਿਹਾ ਕਰਨੀ ਪੈਂਦੀ ਦੋਵੇਂ ਟਾਈਮ, ਅਤੇ ਫੀਡ ਕਰਵਾਉਣਾ ਪੈਂਦਾ ਗਾ। ਫੀਡ ਦੀ ਮਾਤਰਾ ਦੁੱਗਣੀ ਹੋ ਜਾਂਦੀ ਹੈਗੀ ਅਤੇ ਦੁੱਧ ਦੀ ਮਾਤਰਾ ਘੱਟ ਜਾਂਦੀ, ਦੁੱਧ ਅੱਧਾ ਰਹਿ ਜਾਂਦਾ ਗਾ। ਇਸ ਕਰਕੇ ਗਰਮੀਆਂ ਵਿੱਚ ਪਸ਼ੂਆਂ ਦੀ ਥੋੜ੍ਹੀ ਜਿਹੀ ਖਰਚਾ ਜਿਹੜਾ ਜ਼ਿਆਦਾ ਹੋ ਜਾਂਦਾ, ਸਾਂਭ ਸੰਭਾਲ ਵੱਧ ਜਾਂਦੀ ਹੈਗੀ। ਇਹ ਝੋਟੀ ਸੂਣ ਵਾਲੀ ਹੈਗੀ, 3 ਸਾਲ ਦੀ ਹੋ ਗਈ ਹੈਗੀ ਇਹ, ਅਤੇ ਇਹਦੇ 4 ਮਹੀਨਿਆਂ ਨੂੰ ਸੂ ਪੂਗੀ ਝੋਟੀ। ਇਹ ਕਿਹੜੇ ਨੇੜੇ ਖੜ੍ਹੀ ਆ, ਇਹ ਵੀ ਦੋਨੇ 2.5-2.5 ਸਾਲ ਦੀਆਂ ਨੇਗੀਆਂ, ਹੁਣ ਆਈਆਂ ਨੇਗੀਆਂ। ਅਤੇ ਇਹ ਝੋਟੀ ਥੋੜ੍ਹੀ ਜਿਹੀ ਲਿੱਸੀ ਹੈਗੀ, ਪਤਾ ਨਹੀਂ ਕਿਉਂ ਇਹ ਨਹੀਂ ਵਧੀਆ ਨਹੀਂ ਕੱਦ ਜਿਹਾ ਨਹੀਂ ਕਰ ਰਹੀ ਹੈਗੀ, ਪਤਾ ਨਹੀਂ ਕਿਉਂ ਇੰਨੀ ਲਿੱਸੀ ਆ। ਖਾਂਦੀ ਪੀਂਦੀ ਵਧੀਆ ਹੈਗੀ, ਪਰ ਐਵੇਂ ਰਾਜੀ ਜਿਹੀ ਨਹੀਂ ਹੁੰਦੀ ਹੈਗੀ। ਇਹ ਦੋਨੇ ਕੱਟੀਆਂ ਮੈਂ ਜਿਹੜੀਆਂ, ਇਹ ਜਿਹੜੀ ਲਵੇ ਖੜ੍ਹੀ ਹੈਗੀ, ਇਹਦੀਆਂ ਕੱਟੀਆਂ ਨੇਗੀਆਂ ਦੋਨੇ। ਜਿਹੜੀ ਮੱਝ ਖੜ੍ਹੀ ਹੈ ਵੱਡੀ ਲਵੇ, ਇਹ ਕੱਟੀਆਂ ਦੋਨੇ ਇਹਦੀਆਂ ਨੇਗੀਆਂ। ਇੱਕ ਇਹਦੀ ਕੱਟੀ ਹੈਗੀ ਨੀਲੀ ਰਾਵੀ। ਅਤੇ ਦੇਖਿਆ ਸੀ ਬਰੀਡ 'ਤੇ ਕੰਮ ਕਰਕੇ ਵਧੀਆ ਰਿਜ਼ਲਟ ਮਿਲਿਆ ਹੈਗਾ। ਬਿਲਕੁਲ ਇਹ ਜੈਡ ਬਲੈਕ ਮੋਹਰਾ ਨਸਲ ਦੀ ਮੱਝ ਹੈਗੀ, ਬਿਲਕੁਲ ਜੈਡ ਬਲੈਕ। ਇਹਦੀ ਪੂੰਛ ਵੀ ਜਿਹੜੀ 2 ਉਂਗਲ 3 ਉਂਗਲ ਦੀ ਹੋ ਗਈ, ਚਿੱਟੀ ਹੈਗੀ। ਜੈਡ ਬਲੈਕ ਮੱਝ ਆ, ਪਰ ਇਹਦੀ ਜਿਹੜੀ ਕੱਟੀ ਹੈਗੀ ਅਤੇ ਉਹ ਹੈਗੀ ਨੀਲੀ ਨੀਲੀ ਰਾਵੀ। ਮੈਂ ਤੁਹਾਨੂੰ ਦਿਖਾਉਂਗੀ ਇੱਕ ਦਿਨ, ਉਹਦੇ ਬਾਅਦ ਸਪੈਸ਼ਲ ਵੀਡੀਓ ਵੀ ਬਣਾਉਂਗੀ। ਨੀਲੀ ਰਾਵੀ ਨਸਲ ਜਿਹੜੀ ਬਹੁਤ ਵਧੀਆ ਹੁੰਦੀ ਹੈਗੀ। ਅਤੇ ਅਸੀਂ ਅੱਗੇ ਵੀ ਦੇਖਿਆ ਵੀ ਬਰੀਡ 'ਤੇ ਕੰਮ ਕਰਕੇ ਦੇਖਾਂਗੇ ਵੀ ਜੇ ਰਿਜ਼ਲਟ ਵਧੀਆ ਮਿਲਿਆ ਗਾ ਇਸ ਵਾਰ। ਅਤੇ ਅੱਗੇ ਵੀ ਸੋਚਿਆ ਵੀ ਬਰੀਡ ਦੇ ਕੰਮ ਕਰਨਾ, ਉਹਦਾ ਫਾਇਦਾ, ਕਿਉਂਕਿ ਜਿਹੜੇ ਆ ਬਰੀਡ ਦੀਆਂ ਕੱਟੀਆਂ ਹੁੰਦੀਆਂ ਨੇਗੀਆਂ, ਉਹ ਜਲਦੀ ਜਿਹੜੀਆਂ ਹੋ ਜਾਂਦੀਆਂ ਨੇਗੀਆਂ। ਜਿਵੇਂ ਇਹ ਸਾਡੀ ਕੱਟੀਆਂ 2.5 ਸਾਲ ਦੀਆਂ ਹੁੰਦੀਆਂ ਨੇਗੀਆਂ ਅਤੇ ਉਹ ਕੱਟੀਆਂ 2-2 ਸਾਲ ਦੀ ਤਿਆਰ ਹੋ ਜਾਂਦੀਆਂ ਨੇਗੀਆਂ ਘੱਟ ਟਾਈਮ ਦੇ ਵਿੱਚ। ਇਹ 3.5 ਸਾਲ ਦੀਆਂ ਸੂ ਪੈਂਦੀਆਂ ਨੇਗੀਆਂ। ਪ੍ਰੋਬਲਮ ਕੱਟੀਆਂ ਨੂੰ ਬਹੁਤ ਭੈਣ ਭਾਈ ਜਿਹੜੇ ਝੋਟੀਆਂ 3-3, 4-4 ਸਾਲ ਦੀਆਂ ਵੇਚ ਲੈਂਦੇ ਨੇਗੇ। ਅਤੇ ਕਣਕ ਦਾ ਦਾਣਾ ਤੁਸੀਂ ਬਹੁਤ ਘੱਟ ਪਾਇਆ ਕਰੋ। ਜਦੋਂ ਕੱਟੀ 1.5 ਸਾਲ ਦੀ ਹੋ ਜੇ, ਕਣਕ ਦਾ ਦਾਣਾ ਬਿਲਕੁਲ ਪਾਉਣਾ ਬੰਦ ਕਰ ਦਿਓ, ਕਿਉਂਕਿ ਪ੍ਰੋਟੀਨ ਹੁੰਦਾ, ਚਰਬੀ ਚੜ੍ਹਦੀ ਆ ਅਤੇ ਉਦੋਂ ਬਾਅਦ ਪਸ਼ੂ ਜਿਹੜਾ ਗੱਭਣ ਨਹੀਂ ਹੁੰਦਾ, ਪ੍ਰੈਗਨੈਂਟ ਨਹੀਂ ਹੁੰਦਾ, ਚਰਬੀ ਚੜ੍ਹ ਜਾਂਦੀ ਆ, ਫਿਰ ਉਹ ਕੱਟਿਆਂ ਨੂੰ ਵੇਚਣੀਆਂ ਪੈਂਦੀਆਂ ਨੇਗੀਆਂ। ਕਿੰਨੀਆਂ ਮਰਜ਼ੀ ਦਵਾਈਆਂ ਦੇਈ ਜਾਓ, ਪਰ ਉਹ ਨਹੀਂ ਰਹਿੰਦੀਆਂ ਹੈਗੀਆਂ, ਕਿਉਂਕਿ ਚਰਬੀ ਜ਼ਿਆਦਾ ਚੜ੍ਹ ਜਾਂਦੀ ਹੈਗੀ ਫਿਰ ਉਹ ਕੱਟੀਆਂ। ਅਤੇ ਚਲੋ ਜੀ, ਮੈਂ ਇਹਨਾਂ ਨੂੰ ਮੱਝਾਂ ਨੂੰ ਕੱਢ ਦਿੰਦੀ ਹਾਂ ਬਾਹਰ। ਹੁਣ ਬਾਹਰ ਬੰਨ੍ਹ ਕੇ ਦੂਜੀਆਂ ਫਿਰ ਬੰਨ੍ਹ ਲੂੰ। ਅਤੇ ਕਿਉਂਕਿ ਮੱਝਾਂ ਸਾਰੇ ਫਰਸ਼ 'ਤੇ ਨਵਾ ਦਿੰਦੇ ਨੇ, ਫਰਸ਼ ਧੋਤਾ ਜਾਂਦਾ ਅਤੇ ਨਾਲੇ ਮੱਝਾਂ ਨਵਾਈ ਜਾਂਦੀਆਂ ਨੇਗੀਆਂ। ਅਤੇ ਮੈਨੂੰ ਪਹਿਲਾਂ ਬਾਹਰ ਕੱਢ ਦੂੰਗੀ ਅਤੇ ਦੂਜੀਆਂ ਬੰਨ੍ਹ ਲੂੰਗੀ। ਇਹ ਹੈ ਨੀਲੀ ਰਾਵੀ। ਨੀਲੀ ਰਾਵੀ ਨਸਲ ਵੀ ਬਹੁਤ ਵਧੀਆ ਹੁੰਦੀ ਆ। ਇਹ ਵੀ ਅਸੀਂ ਥੋੜ੍ਹਾ ਬਰੀਡ 'ਤੇ ਕੰਮ ਟਰਾਈ ਕੀਤਾ ਸੀ ਵੀ ਵਧੀਆ ਨਸਲ ਦੇ ਜਿਹੜੇ ਟੀਕੇ ਸੀਗੇ ਉਹ ਕਰਵਾਏ ਸੀਗੇ, ਭਰਾਏ ਸੀਗੇ। ਇਹ ਨੀਲੀ ਰਾਵੀ ਆ, ਪਿਓਰ ਨੀਲੀ ਰਾਵੀ ਹੈਗੀ ਅਤੇ ਦੁੱਧ ਦੇਣ 'ਚ ਵਧੀਆ ਹੁੰਦੀ ਹੈਗੀ ਅਤੇ ਜਿਹੜਾ ਪਿੰਡੇ ਠੰਡੇ ਪਿੰਡੇ ਦੀ ਮੱਝ ਹੁੰਦੀ ਹੈਗੀ। ਇਹ ਜਿਹੜਾ ਪਸ਼ੂ ਹੈ ਠੰਡੇ ਪਿੰਡੇ ਦਾ ਹੁੰਦਾ ਨੀਲੀ ਰਾਵੀ ਦਾ ਅਤੇ ਦੁੱਧ ਵੀ ਵਧੀਆ ਹੁੰਦਾ ਇਹਨਾਂ ਨੀਚੇ। ਅਤੇ ਹੁਣ ਮੈਂ ਗਾਈਆਂ ਨਵਾ ਦੂੰਗੀ, ਬਸ ਦੋਨੇ ਗਾਈਆਂ ਰਹਿ ਗਈਆਂ ਨਵਾਉਣੀਆਂ ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਕੰਮ ਨਿਬੜ ਜੂਗਾ ਮੱਝਾਂ ਨਵਾਉਣ ਦਾ। ਚਲੋ ਜੀ, ਇਸੇ ਨਾਲ ਅੱਜ ਵਾਲਾ ਬਲੌਗ। ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਵੀਡੀਓ ਦੇਖਣ ਦੇ ਲਈ।